ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ ਭੈਣੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਣਾ ਕੇ ਇੱਕ ਬਹੁਤ ਹੀ ਵਧੀਆ ਚੀਜ਼ ਆ ਜੋ ਆਪਣਾ ਫੇਸ ਇੱਕਦਮ ਚਮਕਾ ਦੂਗੀ ਤੇ ਬਹੁਤ ਹੀ ਵਧੀਆ, ਤੇ ਜ਼ਰੂਰ ਕਰਿਓ। ਤੇ ਹੁਣ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਹੋ ਗਏ ਆ ਸ਼ੁਰੂ, ਤੇ ਹਰ ਭੈਣ ਨੂੰ ਹੁੰਦਾ ਏ ਕਿ ਹਾਏ ਮੈਂ ਸੋਹਣੀ ਲੱਗਾ ਹਨਾ। ਆਪਾਂ ਜਦੋਂ ਕਿਤੇ ਵੀ ਜਾਂਦੇ ਆ ਤੇ ਆਪਾਂ ਦੇਖਦੇ ਹਾਂ, ਹਾਏ ਦੇਖਿਓ ਉਹ ਪਤਾ ਨਹੀਂ ਕੀ ਮੂੰਹ ਤੇ ਲਾਉਂਦੀ ਆ, ਉਹਦਾ ਬੜਾ ਸੋਹਣਾ ਰੰਗ ਨਿਕਲਿਆ ਪਿਆ ਏ ਹਨਾ। ਤੇ ਤੁਸੀਂ ਵੀ ਜਦੋਂ ਇਹ ਲਾਓਗੇ ਤਾਂ ਲੋਕ ਵੀ ਤੁਹਾਡੇ ਬਾਰੇ ਇਹੀ ਸੋਚਣਗੇ ਕਿ ਹਾਏ ਪਤਾ ਨਹੀਂ ਇਹ ਕੀ ਲਾਉਣ ਲੱਗ ਗਈ ਜਿਹੜੀ ਇੰਨੀ ਸੋਹਣੀ ਬਣ ਗਈ ਆ। ਤੇ ਆਜੋ ਦੱਸਦੇ ਹਾਂ ਆਪਾਂ, ਸਿੰਪਲ ਜਿਹੀ ਰੈਮੇਡੀ ਆ, ਕੋਈ ਜ਼ਿਆਦਾ ਉਹਦੇ ਤੇ ਖਰਚਾ ਨਹੀਂਗਾ, ਬਸ ਘਰੇ ਹੀ ਆਪਣਾ ਸਰ ਜਾਣਾ। ਤੇ ਲੋਕ ਤੁਹਾਨੂੰ ਦੇਖ ਕੇ ਇਹ ਕਹਿਣਗੇ ਕਿ ਹਾਏ ਦੇਖੀ ਪਤਾ ਨਹੀਂ ਕੀ ਲਾਉਣ ਲੱਗ ਗਈ ਜਿਹੜਾ ਇੰਨਾ ਹੀ ਇਹਦਾ ਫੇਸ ਚਮਕਣ ਲੱਗ ਗਿਆ। ਤੇ ਦਾਗ ਧੱਬੇ ਸਭ ਹਰ ਚੀਜ਼ ਦੀ ਇਹ ਹੋ ਜੂ, ਸਾਰੀਆਂ ਜਿੰਨੀਆਂ ਵੀ ਪ੍ਰੋਬਲਮਾਂ ਸਾਰੀਆਂ ਦਾ ਹੀ ਹੱਲ ਆ ਇਹਦੇ ਵਿੱਚ ਹੀ। ਤੇ ਆਜੋ ਦੱਸਦੇ ਹਾਂ। ਆਪਾਂ ਦੁੱਧ ਲੈ ਲਿਆ ਇੰਨਾ ਕੁ, ਤੇ ਇਹਦੇ ਨਾਲ ਆਪਾਂ ਜੇ ਕੱਚਾ ਦੁੱਧ ਹੋਵੇ ਤਾਂ ਜ਼ਿਆਦਾ ਵਧੀਆ, ਪਰ ਮੇਰੇ ਕੋਲ ਅੱਜ ਕੱਚਾ ਨਹੀਂ ਸੀ ਹੈਗਾ, ਮੇਰੇ ਕੋਲ ਤਾਂ ਉਬਲਿਆ ਹੋਇਆ ਹੀ ਆ। ਤੇ ਇਹਨੂੰ ਆਪਾਂ ਡਿਪ ਕਰਕੇ ਜਿਵੇਂ ਕਲੀਨ ਕਰ ਲੈਣਾ ਫੇਸ ਨੂੰ। ਇਹ ਤਾਂ ਇੱਕ ਕਲੀਨਿੰਗ ਲਈ ਕੰਮ ਆਉਂਦਾ ਹੈ। ਆਪਾਂ ਕਿਤੋਂ ਵੀ ਆਉਣੇ ਆ ਤਾਂ ਰੋਜ਼ ਆਪਾਂ ਜੇ ਕੱਚੇ ਦੁੱਧ ਨਾਲ ਆਪਣਾ ਫੇਸ ਕਲੀਨ ਕਰਦੇ ਆ ਨਾ, ਤੇ ਬਹੁਤ ਵਧੀਆ ਸਕਿਨ ਰਹਿੰਦੀ ਆ ਆਪਣੀ। ਤੇ ਪਰ ਉਹੀ ਗੱਲ ਆ ਵੀ ਰੋਜ਼ ਕਰਨਾ ਇਦਾਂ ਲੱਗਦਾ ਹੈ, ਹਰ ਕੋਈ ਕਹਿ ਦਿੰਦਾ ਕਿ ਨਹੀਂ ਬਹੁਤ ਔਖਾ ਹੈ, ਰੋਜ਼ ਰੋਜ਼ ਇਹ ਕੰਮ ਨਹੀਂ ਹੁੰਦੇ। ਚਲੋ ਭੈਣਾਂ ਕੋਲੇ ਕੰਮ ਕਾਰ ਵੀ ਜ਼ਿਆਦਾ ਹੁੰਦੇ ਆ, ਨਹੀਂ ਰੋਜ਼ ਨਹੀਂ ਵੀ ਇਹ ਸਭ ਕਰਨਾ। ਤਾਂ ਇਹ ਹੈਗਾ ਕਿ ਹਫਤੇ ਵਿੱਚ ਦੀ ਇੱਕ ਦੋ ਵਾਰ ਤਾਂ ਜ਼ਰੂਰ ਕਰ ਲਿਆ ਕਰੋ। ਦੁੱਧ ਦੇ ਨਾਲ ਫੇਸ ਕਲੀਨ ਕਰੋਗੇ ਨਾ ਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ, ਆਪਣੇ ਆਪ ਨੂੰ ਹੀ ਲੱਗਣ ਲੱਗ ਜੂਗਾ ਕਿ ਮੈਂ ਦੁੱਧ ਨਾਲ ਫੇਸ ਕਲੀਨ ਕਰਦੀ ਹਾਂ ਤੇ ਮੇਰੇ ਤਾਂ ਬਹੁਤ ਜ਼ਿਆਦਾ। ਹੁਣ ਆਏ ਸਰਦੀ ਆ ਗਈ ਆ ਤੇ ਸਕਿਨ ਆਪਣੀ ਡਰਾਈ ਹੋ ਜਾਂਦੀ ਆ, ਮੂੰਹ ਦੇ ਉੱਪਰ ਝੁਰੜੀਆਂ ਪੈ ਜਾਂਦੀਆਂ ਹਨਾ। ਡਰਾਈ ਦੇ ਨਾਲ ਹੀ ਜੋ ਸਕਿਨ ਡਰਾਈ ਹੋ ਗਈ ਤੇ ਸਮਝ ਲਓ ਝੁਰੜੀਆਂ ਵੀ ਪੈਣੀਆਂ ਸ਼ੁਰੂ ਹੋ ਜਾਣਗੀਆਂ। ਜਿੰਨੇ ਹੀ ਆਪਣੀ ਸਕਿਨ ਦੇ ਵਿੱਚ ਮੋਇਸਚਰਾਈਜ਼ਰ ਰਹੂਗਾ, ਵਧੀਆ ਰਹੂਗੀ, ਉਨਾ ਹੀ ਆਪਣੀ ਵਧੀਆ ਰਹੂ। ਤੇ ਦੁੱਧ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਆ ਵਧੀਆ ਮੋਇਸਚਰਾਈਜ਼ਰ ਹੁੰਦਾ ਏ, ਤੇ ਇਸੇ ਕਰਕੇ ਕਹੀਦਾ ਵੀ ਕੱਚਾ ਦੁੱਧ ਜ਼ਿਆਦਾ ਵਧੀਆ। ਤੇ ਆਪਾਂ ਕਰ ਲਿਆ ਸਾਫ਼, ਤੇ ਆਪਾਂ ਫੇਰ ਇੱਕ ਵਾਰੀ ਸੁੱਕਾ ਕਰ ਲੈਂਦੇ ਇਹਨੂੰ ਕਾਟਨ ਦੇ ਨਾਲ ਹੀ।
ਆਹ ਦੇਖੋ ਜੀ, ਆਹ ਆਪਾਂ ਦਹੀਂ ਲਿਆ ਹੋਇਆ। ਇਹ ਗਾੜ੍ਹੇ ਵਾਲਾ ਦਹੀਂ ਹੈ, ਗਾੜ੍ਹੀ ਗਾੜ੍ਹੀ ਜਿਹੀ ਦਹੀਂ ਨਹੀਂ ਹੋ ਜਾਂਦੀ, ਪਤਲੀ ਨਹੀਂ, ਇਹ ਗਾੜ੍ਹੀ ਗਾੜ੍ਹੀ ਦਹੀਂ ਹੈ। ਤੇ ਆਹ ਹੈਗਾ ਆਪਣੇ ਕੋਲ ਚੌਲਾਂ ਦਾ ਆਟਾ। ਇਹ ਥੋੜਾ ਦਰਦਰੇ ਵਾਲਾ ਆਟਾ ਹੈ, ਦਰਦਰਾ ਆਟਾ, ਜ਼ਿਆਦਾ ਇੱਕ ਫਾਈਨ ਪੀਸਿਆ ਹੁੰਦਾ ਉਹ ਨਹੀਂਗਾ। ਤੇ ਆਪਾਂ ਇੰਨਾ ਕੁ ਪਾ ਲੈਂਦੇ ਇਹਨੂੰ। ਤੇ ਆਹ ਹੈ Coffee. ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। Coffee ਵੀ ਆਪਣੀ ਸਕਿਨ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਮੇਨ ਤਾਂ ਇਹੀ ਹੁੰਦਾ ਨਾ, ਸਕਿਨ ਟਾਈਟ ਵਾਸਤੇ ਰਵੇ ਆਪਣੀ, ਤੇ ਉਹਦੇ ਵਾਸਤੇ Coffee ਬਹੁਤ ਵਧੀਆ ਚੀਜ਼ ਹੈ, ਟਾਈਟਨੈਸ ਵਾਸਤੇ। ਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੇ ਆਹ ਦੇਖੋ ਜੀ, ਇਦਾਂ ਦੀ ਪੇਸਟ ਬਣ ਜਾਂਦੀ ਹੈ। ਤੇ ਇਹਨੂੰ ਆਪਾਂ ਇਦਾਂ ਹੀ ਲਗਾ ਸਕਦੇ ਹਾਂ। ਇਹ ਜੋ ਵੀ ਹੁਣ ਪਹਿਲਾਂ ਆਪਾਂ ਉਹਦੇ ਨਾਲ ਕਲੀਨ ਕਰ ਲਿਆ, ਤੇ ਹੁਣ ਜਿਹੜਾ ਵੀ ਕੋਈ ਆਪਣੇ ਕੋਈ ਡਸਟ ਵਗੈਰਾ ਜੋ ਵੀ ਜੰਮਿਆ ਹੋਊਗਾ, ਜੋ ਕੁਝ ਵੀ ਇਹਦੇ ਵਿੱਚ ਦਾਗ ਧੱਬੇ ਸਾਰਾ, ਆਪਾਂ ਜਿਵੇਂ ਕਹਿੰਦੇ ਵੀ ਇੱਥੇ ਕਿੱਲ ਹੋ ਗਏ ਹਨਾ, ਕਈ ਲੋਕ ਜਾਂਦੇ ਆ ਪਾਰਲਰ ਤੋਂ, ਇੱਥੋਂ ਕਹਿ ਦਿੰਦੇ ਆ ਵੀ ਆਪਾਂ ਕਢਵਾ ਕੇ ਲੈ ਕੇ ਆਉਣੇ ਆ, ਇੱਥੇ ਨੋਜ਼ ਤੇ ਹੋ ਜਾਂਦੇ, ਕਈਆਂ ਦੇ ਇੱਥੇ ਚੀਕ ਤੇ ਹੋ ਜਾਂਦੇ, ਉਹਦੇ ਨਾਲ ਇਹਦੇ ਨਾਲ ਵੀ ਉਹ ਸਾਰੇ ਰਿਮੂਵ ਹੋ ਜਾਣਗੇ।
ਇਹ ਸਭ ਕਰਨ ਨਾਲ ਆਪਾਂ ਬਦਲ ਬਦਲ ਕੇ ਕਰਨਾ ਚਾਹੀਦਾ, ਕਿਉਂਕਿ ਆਪਾਂ ਜਿਵੇਂ ਖਾਣੇ ਦਾ ਆਪਾਂ ਨੂੰ ਹੁੰਦਾ ਹੈ ਕਿ ਆਪਾਂ ਨੂੰ ਐਂ ਲੱਗਦਾ ਵੀ ਰੋਜ਼-ਰੋਜ਼ ਉਹੀ ਸਬਜ਼ੀ ਆਪਾਂ ਨੂੰ ਨਹੀਂ ਸਵਾਦ ਲੱਗਦੀ, ਹੈ ਨਾ। ਇਸ ਕਰਕੇ ਆਪਾਂ ਆਪਦੇ ਫੇਸ ਦੇ ਉੱਤੇ ਵੀ ਅਲੱਗ-ਅਲੱਗ ਚੀਜ਼ਾਂ ਟਰਾਈ ਕਰਦੇ ਰਹਿਣਾ ਚਾਹੀਦਾ ਹੈ ਤੇ ਆਪਣੀ ਸਕਿਨ ਨੂੰ ਵੀ ਇਹ ਸਭ ਚਾਹੀਦਾ ਹੁੰਦਾ ਹੈ। ਤੇ ਹਾਂਜੀ, ਆਪਾਂ ਫੇਸ ਕਰਿਆ ਹੈ ਵਾਸ਼ ਤੇ ਆ ਦੇਖੋ ਜੀ, ਫਰਕ ਦੇਖ ਸਕਦੇ ਹੋ ਤੁਸੀਂ, ਇੱਕਦਮ ਚਮਕਣ ਲੱਗ ਗਈ ਸਕਿਨ। ਤੇ ਹਜੇ ਫੇਸ ਮੇਰਾ ਗਿੱਲਾ ਹੀ ਹੈ। ਉਹਨੂੰ ਇਹ ਇੱਕ ਸਕਰਬ ਦਾ ਵੀ ਕੰਮ ਕਰਦਾ ਏ ਤੇ ਵੈਸੇ ਵੀ ਇਦਾਂ ਹੋ ਜਾਂਦਾ ਕਿ ਫੇਸ਼ੀਅਲ ਦਾ ਵੀ ਕੰਮ ਕਰਦਾ, ਦੋਨੋਂ ਹੀ ਕੰਮ ਹੋ ਜਾਂਦੇ ਆ ਆਪਣੇ, ਕਿ ਪੂਰੀ ਤਰ੍ਹਾਂ ਆਪਣੇ ਜੋ ਡਸਟ, ਮਿੱਟੀ ਘੱਟਾ, ਜੋ ਵੀ ਆਪਣੇ ਸਕਿਨ ਸਨਬਰਨ ਜਿਹੀ ਹੋ ਜਾਂਦੀ ਹੈ, ਹਨਾ, ਸਾਰਾ ਕੁਝ ਆਪਣੇ ਦੂਰ ਕਰ ਦਿੰਦਾ। ਹੁਣ ਇਹ ਹੈ ਵੀ ਆਪਾਂ ਦਹੀਂ ਪਾਈ ਸੀ ਵਿੱਚ ਇਸੇ ਕਰਕੇ ਕਿ ਆਪਾਂ ਨੂੰ ਜ਼ਿਆਦਾ ਡਰਾਈ ਡਰਾਈ ਨਾ ਲੱਗੇ, ਕਿਉਂਕਿ Coffee ਵੀ ਡਰਾਈ ਕਰ ਦਿੰਦੀ ਹੈ ਸਕਿਨ ਨੂੰ ਤੇ ਬਾਕੀ ਜਿਹੜਾ ਰਾਈਸ ਦਾ ਆਪਾਂ ਆਟਾ ਲਿਆ ਸੀ ਉਹਦੇ ਨਾਲ ਵੀ। ਤੇ ਇਸ ਕਰਕੇ ਆਪਾਂ ਦਹੀਂ ਪਾਇਆ ਵਿੱਚ ਕਿ ਉਹਦੇ ਨਾਲ ਥੋੜਾ ਮੁਲਾਇਮ ਪੇਸਟ ਬਣ ਕੇ ਆਪਣਾ ਤਿਆਰ ਹੋ ਜਾਵੇ। ਤੇ ਬਹੁਤ ਹੀ ਵਧੀਆ ਚੀਜ਼ ਬਣੀ ਹੈ। ਤੇ ਇਹਨਾਂ ਨੂੰ ਪੋਲੇ ਪੋਲੇ ਇਦਾਂ ਇੱਕਦਮ ਸੌਫਟ ਹੋ ਗਈ ਸਕਿਨ, ਬਹੁਤ ਹੀ ਵਧੀਆ ਲੱਗ ਰਹੀ ਹੈ। ਤੇ ਤੁਸੀਂ ਜ਼ਰੂਰ ਭੈਣੋ ਕਰਿਓ, ਵਿਆਹ ਦੇ ਵਿੱਚ ਜਾਣਾ ਨਾ ਤੇ ਬਸ 5 ਮਿੰਟ ਆਪਦੇ ਫੇਸ ਦੇ ਉੱਤੇ ਲਗਾ ਲਿਓ, ਤੁਹਾਨੂੰ ਇਦਾਂ ਹੋ ਜਾਣਾ ਹੈ ਕਿ ਤੁਸੀਂ ਤਾਂ ਪਾਰਲਰ ਚੋਂ ਹੀ ਬਸ ਕਰਵਾ ਕੇ ਲਿਆਇਓ ਕੁਛ, ਲੋਕ ਤੁਹਾਨੂੰ ਇਹ ਪੁੱਛਣਗੇ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਹਰ ਭੈਣ ਦੇ ਕੋਲੇ ਵੀਡੀਓ ਚਲੀ ਜਾਵੇ, ਕਿਉਂਕਿ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਹਰ ਭੈਣ ਦੇ ਕੰਮ ਆਵੇ ਤੇ ਪੈਸੇ ਵੀ ਬਚ ਜਾਣ ਤੇ ਬਸ ਥੋੜੇ ਜਿਹੇ ਖਰਚੇ ਦੇ ਨਾਲ ਹੀ ਆਪਣਾ ਫੇਸ ਵਧੀਆ ਚਮਕਣ ਲੱਗ ਜੇ। ਓਕੇ ਜੀ, ਧੰਨਵਾਦ। ਤੇ ਹਾਂਜੀ, ਇਹਨੂੰ ਆਪਾਂ ਪਹਿਲਾਂ ਥੋੜਾ ਜਿਹਾ ਇਦਾਂ ਕਰ ਲੈਣਾ ਹੈ ਆਪਾਂ ਫੇਸ ਦੇ ਉੱਪਰ ਪੂਰੇ ਦੇ, ਕਿ ਆਪਾਂ ਨੂੰ ਐਂ ਲੱਗੇ ਕਿ ਆਪਣੇ ਜੋ ਵੀ ਕਿੱਲ ਵਗੈਰਾ ਹੈ, ਜੋ ਵੀ ਫਿੰਸੀਆਂ ਜਾਂ ਕੁਝ ਵੀ ਦਾਗ ਆ, ਉਹ ਆਪਣੇ ਹਟ ਜਾਣ, ਹਨਾ। ਤੇ ਉਹਦੇ ਥੋੜਾ ਜਿਹਾ ਆਪਾਂ ਇਦਾਂ ਮਸਾਜ ਟਾਈਪ ਕਰ ਲਿਆ ਤੇ ਹੁਣ ਆਪਾਂ ਉੱਪਰ ਥੋੜਾ ਜਿਹਾ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਫੇਸ ਦੇ ਤੇ ਬਸ 2-3 ਮਿੰਟ ਇਹਨੂੰ ਲਾ ਕੇ ਤੁਸੀਂ ਰੱਖ ਸਕਦੇ ਹੋ ਕਿ ਥੋੜਾ ਜਿਹੜਾ ਵਿੱਚ ਇਹਦੇ ਪੂਰਾ ਆਪਣੇ ਫੇਸ ਦੇ ਰਚ ਜਾਵੇ ਤੇ ਤੁਹਾਡਾ ਗਲੋ ਦੇਖਿਓ ਤੁਸੀਂ, ਇਦਾਂ ਲੱਗੂਗਾ ਕਿ ਤੁਸੀਂ ਫੇਸ਼ੀਅਲ ਕਰਵਾ ਕੇ ਆਏ ਹੋ ਕੋਈ ਮਹਿੰਗੇ ਵਾਲਾ, ਇਦਾਂ ਲੱਗੂਗਾ। ਤੇ ਹੁਣ ਆਪਾਂ ਕਰਦੇ ਹਾਂ ਵਾਸ਼ ਇਹਨੂੰ ਤੇ ਫਿਰ ਤੁਹਾਨੂੰ ਰਿਜ਼ਲਟ ਦਿਖਾਉਣੇ ਆ, ਤੁਹਾਨੂੰ ਲਾਈਵ ਹੀ ਦਿਖਾਉਣੇ ਆ। ਆਪਾਂ ਕੋਈ ਇਹ ਨਹੀਂ ਹੈਗਾ ਕਿ ਕਈ ਵੀਡੀਓ ਆਪਾਂ ਦੇਖਦੇ ਆ ਕਿ ਉਹ ਹੱਥ ਦੇ ਉੱਪਰ ਕਰਕੇ ਦਿਖਾਉਂਦੇ ਆ, ਹਨਾ, ਕਿ ਕੋਈ ਵੀ ਰੈਮੇਡੀ ਬਣਾ ਕੇ ਤੇ ਉਹ ਕਹਿਣਗੇ ਵੀ ਤੁਸੀਂ ਹੱਥ ਦੇ ਉੱਪਰ ਲਗਾ ਕੇ ਦਿਖਾਉਂਦੇ। ਆਪਾਂ ਤੁਹਾਨੂੰ ਫੇਸ ਦੇ ਉੱਪਰ ਹੀ ਲਗਾ ਕੇ ਦਿਖਾਉਣੇ ਆ, ਇਸ ਕਰਕੇ ਕਿ ਕਿਸੇ ਨੂੰ ਆਏਂ ਨਾ ਲੱਗੇ ਕਿ ਐਵੇਂ ਫੇਕ ਹੈ। ਆਪਾਂ ਜੋ ਖੁਦ ਕਰਦੇ ਆ ਉਹੀ ਤੁਹਾਨੂੰ ਦਿਖਾਉਣੇ ਆ ਤੇ ਵਾਸ਼ ਕਰਕੇ ਆਉਣੇ ਆ ਤੇ ਫਿਰ ਤੁਹਾਨੂੰ ਰਿਜ਼ਲਟ ਦਿਖਾਉਣੇ ਆ।